ਹੈਲੋ ਜੀ, ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਵਿੱਚ, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਨੇ ਜਿਹੜੇ ਕਿ NTA-UGC NET exam Punjabi ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਵੀਡੀਓਜ਼ ਦੇ ਲਿੰਕ ਵੀ ਤੁਹਾਨੂੰ ਮਿਲ ਜਾਣਗੇ, ਜੋ ਕਿ ਮੇਰੇ ਟੈਲੀਗ੍ਰਾਮ ਚੈਨਲ ਦੇ ਉੱਤੇ ਹੈ। ਉੱਥੇ ਵੀ ਜਾ ਕੇ ਤੁਸੀਂ ਮੈਨੂੰ ਜੁਆਇਨ ਕਰ ਸਕਦੇ ਹੋ। ਨਾਲ ਦੇ ਨਾਲ ਉੱਥੇ ਤੁਹਾਨੂੰ ਪੁਰਾਣੇ ਨੋਟਸ ਵੀ ਮਿਲ ਜਾਣਗੇ, ਬਹੁਤ ਸਾਰੀਆਂ ਕਿਤਾਬਾਂ ਵੀ ਮਿਲ ਜਾਣਗੀਆਂ, ਜਿੱਥੋਂ ਤੁਸੀਂ ਬਹੁਤ ਸਾਰੀ ਜਿਹੜੀ ਨੌਲੇਜ ਲੈ ਸਕਦੇ ਹੋ ਆਪਣੇ ਜਿਹੜੇ ਐਗਜ਼ਾਮ ਦੇ ਵਿੱਚ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਤੁਹਾਨੂੰ ਸਮਝ ਦੇ ਵਿੱਚ ਨਹੀਂ ਆ ਰਿਹਾ, ਮੈਸੇਜ ਤੁਸੀਂ ਮੈਨੂੰ ਕਹਿ ਸਕਦੇ ਹੋ ਤੇ ਇਹ ਜਿਹੜਾ ਮੈਸੇਜ ਹੈ, ਤੁਸੀਂ ਮੈਨੂੰ ਮੇਰੀ ਈਮੇਲ ਆਈਡੀ ਦੇ ਉੱਤੇ, ਜੋ ਕਿ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗੀ, ਜਾਂ ਫਿਰ ਤੁਸੀਂ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਜਾ ਕੇ ਮੈਨੂੰ ਇਹ ਮੈਸੇਜ ਕਰ ਸਕਦੇ ਹੋ ਜਾਂ ਫਿਰ ਕਮੈਂਟ ਸੈਕਸ਼ਨ ਦੇ ਵਿੱਚ ਵੀ। ਸੋ ਹੈਂਡ ਰਿਟਨ ਨੋਟਸ ਵਿੱਚ ਅੱਜ ਅਸੀਂ ਅਗਲੀ ਵੀਡੀਓ ਜਿਹੜੀ ਮੈਂ ਪਾਉਣ ਜਾ ਰਹੀ ਹਾਂ, ਉਹ ਹੈਗੀ ਹੈ ਕਿੱਸਾ ਕਾਵਿ ਦੇ ਉੱਤੇ। ਜਿਵੇਂ ਕਿ ਆਲਰੇਡੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਸੀ ਮੈਂ ਹੈਂਡ ਰਿਟਨ ਨੋਟਸ ਦੇ ਬਾਰੇ ਤੇ ਇਸ ਦੇ ਵਿੱਚ ਜਿਹੜੇ ਜਿਹੜੇ ਇੰਪੋਰਟੈਂਟ ਚੀਜ਼ਾਂ ਹੈ, ਉਹਨਾਂ ਬਾਰੇ ਹੀ ਦੱਸਿਆ ਹੋਇਆ ਸੀ। ਸੋ ਅੱਜ ਅੱਗੇ ਇਸ ਦੀ ਨੈਕਸਟ ਵੀਡੀਓ ਹੈ, ਜਿਸ ਦੇ ਵਿੱਚ ਕਿੱਸਾ ਕਾਵਿ ਦੇ ਬਹੁਤ ਸਾਰੇ ਜਿਹੜੇ ਕਿੱਸਾ ਕਵੀ ਹੈ, ਉਹਨਾਂ ਦੇ ਬਾਰੇ ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਉਹਨਾਂ ਨੇ ਕਿੱਸੇ ਲਿਖੇ ਸੀ, ਉਹਨਾਂ ਦੇ ਬਾਰੇ ਤੇ ਨਾਲ ਦੇ ਨਾਲ ਜਿਹੜੇ ਹੈਗੇ ਨੇ ਅਸੀਂ ਕੁਝ ਇੰਪੋਰਟੈਂਟ ਚੀਜ਼ਾਂ ਹੋਰ ਉਹਨਾਂ ਦੇ ਬਾਰੇ ਪੜਾਂਗੇ। ਸੋ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਸੋ ਕਿੱਸਾ ਕਵੀ ਜਿਹੜੇ ਹੈਗੇ ਨੇ, ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜਾ ਮਿਲਦੇ ਪਏ ਆ, ਉਹ ਹੈਗਾ ਏ ਹੀਰ ਰਾਂਝਾ। ਤੇ ਇਹ ਜਿਹੜਾ ਹੈਗਾ ਸੀ ਹੀਰ ਰਾਂਝਾ, ਇਹ 52 ਕਵੀਆਂ ਨੇ ਪੰਜਾਬੀ ਦੇ ਵਿੱਚ, ਦੋ ਜਿਹੜੇ ਕਵੀ ਸੀ ਉਹਨਾਂ ਨੇ ਹਰਿਆਣਵੀ ਦੇ ਵਿੱਚ ਤੇ ਦੋ ਜਿਹੜੇ ਸੀ ਉਹਨਾਂ ਨੇ ਹਿੰਦੀ ਤੇ ਇੱਕ ਜਿਹੜੇ ਸੀ ਉਹਨੇ ਬਲੋਚੀ ਦੇ ਵਿੱਚ ਇਹ ਕਿੱਸਾ ਜਿਹੜਾ ਹੈਗਾ ਸੀ ਉਹ ਰਚਿਆ ਸੀ। ਇਸ ਤੋਂ ਇਲਾਵਾ ਇੱਕ ਸਾਨੂੰ ਅੰਗਰੇਜ਼ੀ ਦੇ ਵਿੱਚ ਵੀ ਰਚਿਆ ਮਿਲਦਾ ਹੈ, ਜੋ ਕਿ ਅਜੇ ਤੱਕ ਕਿਸੇ ਵੀ ਜਗ੍ਹਾ ਦੇ ਉੱਤੇ ਇਹ ਸੁਰੱਖਿਅਤ ਪਿਆ ਹੋਇਆ ਕਿਸੇ ਲੇਖਕ ਦੇ ਕੋਲ। ਇਸ ਤੋਂ ਇਲਾਵਾ ਜਿਹੜਾ ਬਾਕੀ ਕੋਲਾਬੀ ਸੀ, ਇਹ ਬਹੁਤ ਹੀ ਫੇਮਸ ਆ ਲੇਖਕ ਹੈ। ਸੋ ਇਹਨਾਂ ਦੇ ਦੁਆਰਾ 1575 ਦੇ ਵਿੱਚ ਜਿਹੜਾ ਸੀ ਬਲੋਚੀ ਦੇ ਵਿੱਚ, ਜਿਹਨੂੰ ਉਹਨਾਂ ਨੇ ਫਾਰਸੀ ਰੰਗ ਦੇ ਦੇ ਕੇ ਇਹ ਜਿਹੜਾ ਹੀਰ ਰਾਂਝੇ ਦਾ ਕਿੱਸਾ ਜਿਹੜਾ ਸੀ ਉਹਨਾਂ ਨੇ ਵੀ ਲਿਖਿਆ ਸੀ। ਇਸ ਤੋਂ ਇਲਾਵਾ ਸਾਨੂੰ ਦੋ ਹੋਰ ਲੇਖਕ ਗੁਰਦਾਸ ਗੁਣੀ ਤੇ ਗੰਗ ਭੱਟ ਵੀ ਮਿਲਦੇ ਨੇ, ਜਿਨ੍ਹਾਂ ਨੇ ਹਿੰਦੀ ਰੂਪ ਦੇ ਵਿੱਚ ਇਹ ਜਿਹੜਾ ਕਿੱਸਾ ਸੀ ਇਹ ਲਿਖਿਆ ਸੀ। ਤੇ ਤੁਹਾਨੂੰ ਪਤਾ ਹੀ ਹੈ ਕਿ ਹਿੰਦੀ ਦੇ ਵਿੱਚ ਜਿਹੜੇ ਸਾਡੇ ਕੋਲ ਰਚਨਾਵਾਂ ਮਿਲਦੀਆਂ ਨੇ, ਹਮੇਸ਼ਾ ਸੁਖਾਂਤਕ ਰੂਪ ਦੇ ਵਿੱਚ ਹੀ ਮਿਲਦੀਆਂ ਨੇ, ਮਤਲਬ ਉਹਨਾਂ ਦਾ ਜਿਹੜਾ ਲਾਸਟ ਹੈ ਉਹ ਸੁਖਾਂਤਕ ਰੂਪ ਦੇ ਵਿੱਚ ਹੀ ਅੰਤ ਮਿਲਦਾ ਹੈ। ਤੇ ਜੇਕਰ ਸਾਡੇ ਇੱਥੇ ਅਗਰ ਇਸ ਸਾਈਡ ਦੇਖਿਆ ਜਾਂਦਾ ਹੈ, ਤਾਂ ਅਸੀਂ ਜਿਹੜੇ ਕਿੱਸੇ ਦਾ ਅੰਤ ਹੈਗਾ ਹੈ ਜਾਂ ਤਾਂ ਦੁਖਾਂਤਕ ਰੂਪ ਦੇ ਵਿੱਚ ਹੀ ਜ਼ਿਆਦਾਤਰ ਕਰਦੇ ਹਾਂ, ਕਿਉਂਕਿ ਅਸੀਂ ਪ੍ਰਭਾਵਿਤ ਹੋਏ ਹਾਂ ਜਿਹੜੇ ਸਾਡਾ ਪੱਛਮੀ ਕਲਚਰ ਹੈ ਉਸ ਦੇ ਥਰੂ, ਤੇ ਉੱਥੇ ਜਿਵੇਂ ਟ੍ਰੈਜਡੀ ਵਗੈਰਾ ਜਿਹੜੀਆਂ ਚੀਜ਼ਾਂ ਹੈ, ਉਹਨਾਂ ਦੇ ਰੂਪ ਦੇ ਵਿੱਚ ਕਾਫੀ ਜ਼ਿਆਦਾ ਕਰੁਣਾ, ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ। ਸੋ ਅਸੀਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਇੱਥੇ ਲਿਖਦੇ ਸੀ। ਇਸ ਤੋਂ ਇਲਾਵਾ ਸ਼ਾਹ ਹੁਸੈਨ ਜਿਹੜੇ ਸੀ, ਉਹਨਾਂ ਨੇ ਹੀਰ ਰਾਂਝਾ ਜਿਹੜਾ ਸੀ ਉਹਨੂੰ ਇੱਕ ਰਹੱਸਵਾਦੀ ਜਿਹੜਾ ਪ੍ਰਤੀਕ ਸੀ, ਉਹ ਬਣਾ ਕੇ ਪੇਸ਼ ਕੀਤਾ ਸੀ। ਦਸਮ ਗ੍ਰੰਥ ਦੇ ਵਿੱਚ ਚਰਿੱਤਰੋਪਖਿਆਨ ਸਾਨੂੰ ਮਿਲਦਾ ਹੈ। ਉਸ ਦੇ 98 ਅਧਿਆਇ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਇਹ ਜਿਹੜਾ ਕਿੱਸਾ ਸੀ, ਉਹਨੂੰ ਭਾਰਤੀ ਸੰਸਕ੍ਰਿਤੀ ਦੇ ਮੁਤਾਬਕ ਢਾਲ ਕੇ ਲਿਖਿਆ ਗਿਆ ਸੀ। ਯਾਦ ਰੱਖਣਾ, ਦਸਮ ਗ੍ਰੰਥ ਦੇ ਵਿੱਚ ਜਿਹੜਾ ਚਰਿੱਤਰੋਪਖਿਆਨ ਸੀ, ਅਧਿਆਇ ਉਸਦਾ 98 ਸੀ। ਇਸ ਤੋਂ ਇਲਾਵਾ ਅਗਰ ਸਾਨੂੰ ਪੱਛਮੀ ਵਿਦਵਾਨ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਆਰ.ਸੀ. ਟੈਂਪਲ, ਜਿਨ੍ਹਾਂ ਨੇ The Legend of the Punjab, ਸਵਿਨਰਟਨ, ਜਿਨ੍ਹਾਂ ਨੇ Romantic Tales from the Punjab with Indian Night Entertainment, ਇਸ ਦੇ ਵਿੱਚ ਜਿਹੜਾ ਇਹ ਕਿੱਸਾ ਸੀ ਹੀਰ ਰਾਂਝੇ ਦਾ, ਉਹਨੂੰ ਉਲੀਕਿਆ ਸੀ। ਦੁਖਾਂਤ ਰੂਪ ਦੇ ਵਿੱਚ ਕਹਿੰਦੇ ਪਹਿਲਾਂ ਜਿਹੜਾ ਅਹਿਮਦ ਸੀ ਤੇ ਉਸ ਤੋਂ ਬਾਅਦ ਜਿਹੜੇ ਵਾਰਿਸ ਸ਼ਾਹ ਸੀ, ਉਹਨਾਂ ਨੇ ਇਹ ਜਿਹੜਾ ਕਿੱਸਾ ਜਦੋਂ ਲਿਖਿਆ ਸੀ ਤੇ ਉਦੋਂ ਇਹ ਕਿੱਸਾ ਜ਼ਿਆਦਾਤਰ ਜਿਹੜਾ ਹੈਗਾ ਸੀ ਅਮਰ ਬਣਿਆ ਸੀ। ਗੰਗ ਭੱਟ ਜਿਹੜੇ ਸੀ, ਉਹਨਾਂ ਨੇ ਕਿੱਸਾ ਪੂਰਾ ਰਚਿਆ ਹੀ ਨਹੀਂ ਸੀ ਤੇ ਦਮੋਦਰ ਜਿਹੜੇ ਸੀ, ਉਹਨਾਂ ਨੇ ਇਹ ਜਿਹੜਾ ਕਿੱਸਾ ਸੀ, ਇਸ ਦਾ ਅੰਤ ਸੁਖਾਂਤਕ ਰੂਪ ਦੇ ਵਿੱਚ ਕੀਤਾ ਸੀ ਤੇ ਨਾਲ ਦੇ ਨਾਲ ਜਿਹੜੇ ਮੁਕਬਲ ਸੀ, ਉਹਨਾਂ ਨੇ ਵੀ ਇਹ ਜਿਹੜਾ ਕਿੱਸਾ ਸੀ, ਉਹਨੂੰ ਸੁਖਾਂਤਕ ਰੂਪ ਦੇ ਵਿੱਚ ਹੀ ਖਤਮ ਕੀਤਾ ਸੀ। ਬਟ ਕਈ ਸਾਨੂੰ ਜਿਹੜੇ ਲੇਖਕ ਮਿਲਦੇ ਨੇ, ਉਹਨਾਂ ਦੇ ਦੁਆਰਾ ਜੇਕਰ ਦੇਖਿਆ ਜਾਂਦਾ ਹੈ ਤਾਂ ਉਹਨਾਂ ਦਾ ਅੰਤ ਨਾ ਸੁਖਾਂਤਕ ਰੂਪ ਦੇ ਵਿੱਚ ਮਿਲਦਾ ਹੈ, ਨਾ ਦੁਖਾਂਤਕ ਰੂਪ ਦੇ ਵਿੱਚ ਮਿਲਦਾ ਹੈ। ਜਿਵੇਂ ਮੋਸਟਲੀ ਕਹਿੰਦੇ ਨੇ ਕਿ ਹੀਰ ਰਾਂਝੇ ਨੂੰ ਕੀ ਹੈਗਾ ਸੀ, ਸਵਰਗ ਵੱਲ ਜਾਂਦੇ ਦਿਖਾਇਆ ਸੀ। ਕਈਆਂ ਨੇ ਉਹਨਾਂ ਨੂੰ ਇੱਕ ਲਾਸਟ ਤੱਕ ਜਾਂਦੇ ਦੇਖਿਆ ਸੀ, ਬਟ ਅੱਗੇ ਉਹ ਕਿੱਥੇ ਗਏ, ਪਤਾ ਹੀ ਨਹੀਂ ਚੱਲਿਆ। ਸੋ ਅੱਗੇ ਹੁਣ ਇਹ ਨਹੀਂ ਪਤਾ ਉਹਨਾਂ ਦੇ ਨਾਲ ਕੀ ਬੀਤਿਆ, ਕੀ ਨਹੀਂ। ਸੋ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਜਿਹੜਾ ਕਿੱਸਾ ਹੈ, ਇਹ ਸੁਖਾਂਤਕ ਰੂਪ ਦੇ ਵਿੱਚ ਅੰਤ ਹੋਇਆ ਉਸਦਾ ਜਾਂ ਦੁਖਾਂਤਕ ਰੂਪ ਦੇ ਵਿੱਚ, ਇਹ ਅਜੇ ਤੱਕ ਕੀ ਗਏ ਪਤਾ ਨਹੀਂ ਚੱਲਿਆ ਕਈ ਲੇਖਕ ਦੀਆਂ ਰਚਨਾਵਾਂ ਦੇ ਵਿੱਚ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਜਿਹੜਾ ਦਸਮ ਗ੍ਰੰਥ ਹੈ, ਉਸ ਦੇ ਵਿੱਚ ਇਸ ਨੂੰ ਕੀ ਹੈਗਾ ਸੀ, ਮਿਥਿਹਾਸਕ ਰੂਪ ਜਿਹੜਾ ਹੈਗਾ ਸੀ, ਉਹ ਦਿੱਤਾ ਗਿਆ ਸੀ। ਹੁਣ ਮਿਥਿਹਾਸ ਜਿਹੜਾ ਸਾਨੂੰ ਪਤਾ ਹੈ ਕਿ ਕੁਝ ਚੀਜ਼ਾਂ ਪੁਆਇੰਟ ਜਿੱਥੋਂ ਸ਼ੁਰੂ ਹੁੰਦੇ ਨੇ, ਉਹ ਤਾਂ ਰੀਅਲ ਹੁੰਦੇ ਨੇ, ਬਟ ਜਦੋਂ ਇਸ ਦੇ ਵਿੱਚ ਕਲਪਨਾ ਦਾ ਅੰਸ਼ ਮਿਲਦਾ ਜਾਂਦਾ ਹੈ, ਮਿਲਦਾ ਜਾਂਦਾ ਹੈ, ਤਾਂ ਉਹ ਜਿਹੜੀ ਕਥਾ ਹੈਗੀ ਹੈ, ਉਹ ਬਹੁਤ ਹੀ ਮਿਥਿਹਾਸਕ ਰੂਪ ਜਿਹੜਾ ਹੈ, ਉਹ ਪ੍ਰਦਾਨ ਕਰ ਜਾਂਦੀ ਹੈ। ਸੋ ਇਸ ਨੂੰ ਕੀ ਹੈਗਾ ਸੀ, ਇੱਕ ਮਿਥਿਹਾਸਕ ਰੂਪ ਦੇ ਕੇ ਇਹਨੂੰ ਦਸਮ ਗ੍ਰੰਥ ਦੇ ਵਿੱਚ ਜਗ੍ਹਾ ਦਿੱਤੀ ਸੀ। ਇਸ ਤੋਂ ਇਲਾਵਾ ਜਿਹੜੇ ਗੁਰਦਾਸ ਗੁਣੀ ਦੀ ਕਹਾਣੀ ਸੀ, ਉਸ ਦਾ ਅਗਰ ਅੰਤ ਦੇਖਿਆ ਜਾਵੇ ਤਾਂ ਸਾਨੂੰ ਉਸ ਦੇ ਵਿੱਚ ਵੀ ਇਹ ਸੁਖਾਂਤਕ ਰੂਪ ਦੇ ਵਿੱਚ ਹੀ ਦੇਖਣ ਨੂੰ ਮਿਲਦੇ ਨੇ, ਕਿਉਂਕਿ ਪਿੱਛੇ ਅਸੀਂ ਪੜ੍ਹ ਕੇ ਆਏ ਹਾਂ ਕਿ ਉਹ ਹਿੰਦੀ ਦੇ ਲੇਖਕ ਸੀ ਤੇ ਜਿਨ੍ਹਾਂ ਨੇ ਹਿੰਦੀ ਦੇ ਥਰੂ ਯਾਨੀ ਕਿ ਇਹਨੂੰ ਲਿਖਿਆ ਸੀ ਉਸ ਦੇ ਵਿੱਚ, ਤੇ ਤੁਹਾਨੂੰ ਪਤਾ ਹੀ ਹਿੰਦੀ ਦੇ ਵਿੱਚ ਇਹ ਜਿਹੜੇ ਰਚਨਾਵਾਂ ਹੈ, ਉਹ ਮੋਸਟਲੀ ਸੁਖਾਂਤਕ ਰੂਪ ਦੇ ਵਿੱਚ ਹੀ ਅੰਤ ਕਰਦੇ ਨੇ। ਹੁਣ ਵਾਰਿਸ ਜਿਹੜੇ ਸੀ, ਉਹਨਾਂ ਨੇ ਜਿਹੜਾ ਦੁਖਾਂਤ ਸੀ, ਉਸ ਨੂੰ ਇੱਕ ਆਦਰਸ਼ਕ ਰੂਪ ਦਿੱਤਾ ਸੀ। ਆਦਰਸ਼ਕ ਰੂਪ ਅਗਰ ਦੇਖਿਆ ਜਾਵੇ ਤਾਂ ਸਾਨੂੰ ਇੰਨਾ ਜ਼ਿਆਦਾ ਦੁੱਖ ਨਹੀਂ ਹੁੰਦਾ ਜੇਕਰ ਅਸੀਂ ਕਿਸੇ ਰਚਨਾ ਦਾ ਲਾਸਟ 'ਚ ਅਗਰ ਦੁਖਾਂਤਕ ਰੂਪ ਦੇ ਵਿੱਚ ਦੇਖਦੇ ਹਾਂ। ਮਤਲਬ ਬੜਾ ਪੋਜ਼ੀਟਿਵ ਵੇ ਦੇ ਵਿੱਚ ਅਸੀਂ ਇਸ ਨੂੰ ਲੈ ਕੇ ਜਾਂਦੇ ਹਾਂ ਕਿ ਹਾਂ ਚਲੋ ਦੁਖਾਂਤ ਦੇ ਵਿੱਚ ਅੰਤ ਹੋਇਆ, ਪਰ ਤਾਂ ਵੀ ਕੀ ਕਹਿਣਾ, ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਸਹੀ ਹੀ ਜਾ ਰਿਹਾ ਸੀ।
ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤੇ ਹੀਰ ਰਾਂਝੇ ਦੇ ਵਿੱਚ ਸਾਨੂੰ ਬਹੁਤ ਸਾਰੇ ਲੋਕ ਕਥਾ ਦੇ ਅੰਸ਼ ਵੀ ਦੇਖਣ ਨੂੰ ਮਿਲਦੇ ਨੇ, ਜੋ ਕਿ ਬਹੁਤ ਸਾਰੀ ਜਗ੍ਹਾ ਦੇ ਉੱਤੇ ਵੀ ਤੁਸੀਂ ਪੜ੍ਹਿਆ ਹੋਏਗਾ, ਵੱਖ-ਵੱਖ ਲੇਖਕਾਂ ਨੇ ਇਹਨਾਂ ਨੂੰ ਯੂਜ਼ ਕੀਤਾ ਸੀ। ਜਿਸ ਦੇ ਵਿੱਚ ਅਗਰ ਸੇਮ ਦੇਖਿਆ ਜਾਵੇ ਤਾਂ ਉਹਨਾਂ ਨੇ ਜਿਹੜੇ ਕੱਢੇ ਨੇ ਉਹ ਹੈਗਾ ਏ ਪੀਰਾਂ ਦੀ ਹੋਂਦ, ਜਿਸ ਦੇ ਵਿੱਚ ਪੰਜ ਪੀਰ ਆ ਕੇ ਜਿਹੜੇ ਹੈਗੇ ਸੀ ਉਹ ਇੱਕ ਤਰੀਕੇ ਨਾਲ ਉਹਨਾਂ ਦੀ ਮਦਦ ਕਰਦੇ ਨੇ। ਜੋਗੀ ਭੇਸ ਜਿਵੇਂ ਉਹਨਾਂ ਨੇ ਇੱਕ ਰਚਿਆ ਸੀ ਕਿ ਬਾਅਦ ਦੇ ਵਿੱਚ। ਇਸ ਤੋਂ ਇਲਾਵਾ ਰਾਂਝੇ ਦੀ ਜਿਹੜੀ ਵੰਝਲੀ ਸੀ, ਉਹ ਵੀ ਸਾਨੂੰ ਇੱਕ ਲੋਕ ਕਥਾ ਦੇ ਵਿੱਚ ਹੀ ਮਿਲਦੀ ਹੈ। ਨਾਲ ਦੇ ਨਾਲ ਝਿਊਰੀ ਦਾ ਮੋਹਿਤ ਹੋਣਾ, ਝਿਊਰੀ ਦੀ ਜਿਹੜੀ ਕਥਾ ਹੈ ਜਾਂ ਝਿਊਰੀ ਦਾ ਜਿਹੜਾ ਪਾਰਟ ਹੈ, ਉਹ ਕਈ ਲੇਖਕਾਂ ਨੇ ਰਚਿਆ ਹੈ, ਕਈਆਂ ਨੇ ਨਹੀਂ ਰਚਿਆ। ਝਿਊਰੀ ਜਿਹੜੀ ਸੀ ਉਹ ਜੋਗੀ ਦੇ ਰੂਪ ਦੇ ਵਿੱਚ ਜਦੋਂ ਰਾਂਝੇ ਨੂੰ ਦੇਖਦੀ ਹੈ, ਉਸ ਦੇ ਉੱਤੇ ਮੋਹਿਤ ਹੋ ਜਾਂਦੀ ਹੈ ਅਤੇ ਕੀ ਹੈਗਾ ਉਹ ਇੰਨਾ ਹੀ ਟੋਪਿਕ ਉਸ ਦੇ ਵਿੱਚ ਦਿੱਤਾ ਜਾਂਦਾ ਹੈ ਅਤੇ ਉੱਥੋਂ ਜਿਹੜਾ ਹੈਗਾ ਸੀ ਬਾਅਦ ਦੇ ਵਿੱਚ ਰਾਂਝਾ ਜਿਹੜਾ ਉਹ ਚਲਾ ਜਾਂਦਾ ਹੈ। ਸੋ ਇਹ ਪਾਰਟ ਕਈਆਂ ਨੇ ਇੱਕ ਲਿਖਿਆ ਹੈ, ਕਈਆਂ ਨੇ ਨਹੀਂ ਲਿਖਿਆ ਹੈਗਾ। ਸੋ ਇਹ ਵੀ ਉਹਨਾਂ ਨੇ ਇੱਥੇ ਐਡ ਕੀਤਾ ਹੈ, ਰਾਂਝੇ ਦਾ ਇੱਕ ਘਰੋਂ ਨਿਕਲਣਾ, ਕਿਉਂਕਿ ਜੇਕਰ ਉਸਨੂੰ ਕੋਈ ਚੰਗਾ ਨਹੀਂ ਸਮਝਦੇ ਸੀ, ਉਸਦੇ ਭਾਬੀਆਂ ਵੀ ਉਹਨੂੰ ਚੰਗਾ ਨਹੀਂ ਸਮਝਦੇ ਸੀ। ਸੋ ਇਹ ਵੀ ਲੋਕ ਕਥਾ ਦੇ ਰੂਪ ਦੇ ਵਿੱਚ ਸਾਨੂੰ ਦਿੰਦੇ ਨੇ। ਚਾਕਰੀ ਜਿਹੜੀ ਹੈਗੀ ਹੈ, ਇਸ ਦੇ ਵਿੱਚ ਨੈਕਸਟ ਸਾਨੂੰ ਦੇਖਣ ਨੂੰ ਮਿਲਦੀ ਹੈ। ਅੱਗੇ ਦੇਖੋ ਸੋਹਣੀ ਮਹੀਵਾਲ। ਹੁਣ ਨੈਕਸਟ ਸਾਡੇ ਕੋਲ ਇੱਥੇ ਇੱਕ ਕਿੱਸਾ ਮਿਲਦਾ ਹੈ ਹੀਰ ਰਾਂਝੇ ਦਾ, ਇੱਥੇ ਅਸੀਂ ਸਮਾਪਤੀ ਕਰਦੇ ਹਾਂ। ਸੋਹਣੀ ਮਹੀਵਾਲ ਦਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਉਹ ਜ਼ਿਕਰ ਸਾਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ। ਚਰਿੱਤਰੋਪਖਿਆਨ ਦੇ 101ਵੇਂ ਅਧਿਆਏ ਦੇ ਵਿੱਚ ਜਿਹੜਾ ਹੈਗਾ ਸੀ ਸੋਹਣੀ ਮਹੀਵਾਲ, ਸੱਸਾ ਮੰਮਾ ਜਿਹੜਾ ਮੈਂ ਸ਼ੋਰਟ ਦੇ ਵਿੱਚ ਲਿਖਿਆ ਹੈ, ਸੋਹਣੀ ਮਹੀਵਾਲ ਦਾ ਵੀ ਜ਼ਿਕਰ ਦੇਖਣ ਨੂੰ ਇੱਥੇ ਮਿਲਦਾ ਹੈ। ਸੋ ਹੀਰ ਰਾਂਝੇ ਦਾ ਵੀ ਐਡ ਸੀ, ਸੋ ਨਾਲ ਦੇ ਨਾਲ ਸੋਹਣੀ ਮਹੀਵਾਲ ਦਾ ਵੀ ਐਡ ਸੀ ਤੇ ਇਸ ਦਾ ਅਧਿਆਇ ਦੇਖ ਲਿਓ। ਤੇ ਇਸ ਤੋਂ ਇਲਾਵਾ ਸੋਹਣੀ ਮਹੀਵਾਲ ਦੇ ਬਾਰੇ ਜਿਨ੍ਹਾਂ ਲੇਖਕਾਂ ਨੇ ਜ਼ਿਕਰ ਕੀਤਾ ਹੈ, ਉਹਨਾਂ ਦੇ ਵਿੱਚ ਸਾਡੇ ਕੋਲ ਸਾਈਂ ਬੁੱਲੇ ਸ਼ਾਹ, ਮੁਕਬਲ ਵਾਰਿਸ ਤੇ ਗਣੇਸ਼ ਦਾਸ ਵਡੇਰਾ ਜਿਹੜੇ ਹੈਗੇ ਸੀ, ਉਹ ਲੇਖਕਾਂ ਦੇ ਨਾਮ ਸਾਨੂੰ ਇੱਥੇ ਦੇਖਣ ਨੂੰ ਮਿਲਦੇ ਹਨ। ਸੋਹਣੀ ਮਹੀਵਾਲ ਦਾ ਜਿਹੜਾ ਘਟਨਾ ਸਥਲ ਜਿਹੜਾ ਦੇਖਣ ਨੂੰ ਮਿਲਦਾ ਜ਼ਿਆਦਾਤਰ, ਉਹ ਹੈਗਾ ਸੀ ਗੁਜਰਾਤ ਤੇ ਝਨਾਅ। ਇਹ ਦੋ ਵੇਖਣ ਨੂੰ ਮਿਲਦੇ ਨੇ, ਜਿਹੜੇ ਕਿ ਕਈਆਂ ਦੇ ਵਿੱਚ ਨਾ ਇਹ ਜਿਹੜੇ ਚੀਜ਼ਾਂ, ਇਹ ਕਈ ਸਥਾਨ ਹੈ ਨਾ, ਇਹਨਾਂ ਦੇ ਹਮੇਸ਼ਾ ਇੱਕ ਤਰੀਕੇ ਨਾਲ ਰਹਿੰਦਾ ਹੈ ਕਿ ਕਈ ਇਹਨੂੰ ਮੰਨਦੇ ਨੇ ਸਹੀ, ਕਈ ਨਹੀਂ ਮੰਨਦੇ, ਆਪਣੀ ਆਪਣੀ ਰਾਏ ਸਾਰਿਆਂ ਦੀ ਇੱਥੇ ਵਿੱਚ ਚੱਲਦੀ ਹੈ। ਭਗਵਾਨ ਸਿੰਘ ਜਿਹੜੇ ਹੈਗੇ ਸੀ, ਉਹਨਾਂ ਨੇ ਮਲਵਈ ਕੇਂਦਰੀ ਪੰਜਾਬੀ ਦੀ ਵਰਤੋਂ ਕੀਤੀ ਸੀ ਸੋਹਣੀ ਮਹੀਵਾਲ ਲਿਖਣ ਦੇ ਵਿੱਚ। ਨਾਲ ਦੇ ਨਾਲ ਉਹਨਾਂ ਨੇ ਕਬਿੱਤ ਛੰਦ ਵਰਤਿਆ ਸੀ ਤੇ ਅਲੰਕਾਰ ਦੀ ਵੀ ਉਹਨਾਂ ਨੇ ਖੂਬ ਵਰਤੋਂ ਜਿਹੜੀ ਕੀਤੀ ਸੀ। ਫਜ਼ਲ ਸ਼ਾਹ ਜਿਹੜੇ ਹੈਗੇ ਸੀ, ਉਹਨਾਂ ਨੇ ਅਰਬੀ ਫਾਰਸੀ ਦੀ ਵਰਤੋਂ ਕੀਤੀ ਸੀ, ਨਾਲ ਦੇ ਨਾਲ ਅਲੰਕਾਰ ਦੀ ਵੀ ਵਰਤੋਂ ਕੀਤੀ ਸੀ। ਸੋਹਣੀ ਜਿਹੜੀ ਹੈਗੀ ਸੀ ਜੋਧ ਸਿੰਘ ਦੇ ਦੁਆਰਾ ਵੀ ਲਿਖੀ ਗਈ ਸੀ, ਉਹਨਾਂ ਦਾ ਸੋਹਣੀ ਨਾਮ ਹੈ, ਜੋਧ ਸਿੰਘ ਦੇ ਦੁਆਰਾ ਸੀ। ਇਸ ਤੋਂ ਇਲਾਵਾ ਇਹ ਜਿਹੜੀ ਹੈਗੀ ਸੀ ਭਾਈ ਦਇਆ ਸਿੰਘ, ਜਿਹੜੇ ਕਿ ਕੁਤੁਬ ਫਿਰੋਜ਼ ਉਹਨਾਂ ਦਾ ਨਾਮ ਹੈਗਾ ਸੀ, ਭਾਈ ਦਇਆ ਸਿੰਘ ਕੁਤਬ ਫਿਰੋਜ਼, ਉਹਨਾਂ ਨੇ 1952 ਦੇ ਵਿੱਚ, ਜਿਹਨੂੰ ਅਸੀਂ 1952 ਬਿਕਰਮੀ ਦਿੱਤਾ ਹੋਇਆ ਵਾ, ਇਸ ਦੇ ਵਿੱਚ ਪ੍ਰਕਾਸ਼ਿਤ ਉਹਨਾਂ ਨੇ ਕੀਤੀ ਸੀ ਤੇ ਇਹ ਜਿਹੜੀ ਰਚਨਾ ਸੀ, ਇਹ ਬ੍ਰਜ ਭਾਸ਼ਾ ਦੇ ਵਿੱਚ ਸੀ। ਸੋ ਲਿਖਿਆ ਸੀ ਜੋਧ ਸਿੰਘ ਨੇ ਤੇ ਇਹਨੂੰ ਪ੍ਰਕਾਸ਼ਿਤ ਕੀਤਾ ਸੀ ਕਿੰਨਾ ਨੇ, ਅਲੱਗ ਸੀ, ਤੇ ਨਾਲ ਦੇ ਨਾਲ ਇਹ ਜਿਹੜੀ ਲਿਖੀ ਗਈ ਸੀ, ਇਹ ਬ੍ਰਜ ਭਾਸ਼ਾ ਦੇ ਵਿੱਚ ਰਚਨਾ ਸਾਨੂੰ ਦੇਖਣ ਨੂੰ ਮਿਲਦੀ ਹੈ। ਨੈਕਸਟ ਅਗਰ ਦੇਖਿਆ ਜਾਵੇ ਤਾਂ ਸੋਹਣੀ ਜਿਹੜੀ ਹੈਗੀ ਆ, ਸਾਡੇ ਕੋਲ ਪੰਡਿਤ ਸਦਾ ਰਾਮ ਦੇ ਦੁਆਰਾ ਵੀ ਲਿਖੀ ਮਿਲਦੀ ਹੈਗੀ ਆ। ਉਸ ਦੇ ਵਿੱਚ ਪ੍ਰਧਾਨ ਜਿਹੜਾ ਰਸ ਹੈਗਾ ਸੀ, ਉਹ ਸ਼ਿੰਗਾਰ ਇਸ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਨਾਲ ਦੇ ਨਾਲ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਕਰੁਣਾ ਵੀ ਯੂਜ਼ ਕੀਤਾ। ਕਰੁਣਾ ਤਾਂ ਮੇਰਾ ਖਿਆਲ ਇੱਕ ਮੇਨ ਮਿਲਦਾ ਹੀ ਮਿਲਦਾ ਹੈ। ਇਸ ਤੋਂ ਇਲਾਵਾ ਨੈਕਸਟ ਸਾਨੂੰ ਸੋਹਣੀ ਮਿਲਦੀ ਹੈਗੀ ਹੈ। ਸੋਹਣੀ ਮਹੀਵਾਲ ਦਾ ਕਿੱਸਾ ਚੱਲਦਾ ਪਿਆ ਜੇ, ਉਹ ਸਾਧੂ ਸਦਾ ਰਾਮ ਦੇ ਦੁਆਰਾ ਲਿਖਿਆ ਗਿਆ ਸੀ। ਉਹ ਆਖਰੀ ਰਚਨਾ ਇਹਨਾਂ ਦੀ ਨਹੀਂ ਗੀ, ਮਤਲਬ ਆਖਰੀ ਅਗਰ ਸੋਹਣੀ ਮਹੀਵਾਲ ਦਾ ਕਿੱਸਾ ਲਿਖਿਆ ਗਿਆ ਸੀ ਤਾਂ ਸਾਨੂੰ ਸਾਧੂ ਸਦਾ ਰਾਮ ਦੇ ਦੁਆਰਾ ਹੀ ਇੱਥੇ ਕਹਿੰਦੇ ਦੇਖਣ ਨੂੰ ਮਿਲਦਾ ਹੈ। ਇਹ ਆਖਰੀ ਰਚਨਾ ਸੀ ਜੋ ਕਿ 1925 ਦੇ ਵਿੱਚ ਪ੍ਰਕਾਸ਼ਿਤ ਕੀਤੀ ਗਈ ਮਿਲਦੀ ਹੈ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ, ਨੈਕਸਟ ਸਾਡੇ ਕੋਲ ਮਿਲਦਾ ਹੈਗਾ ਵਾ ਸੱਸੀ ਪੁੰਨੋ। ਇੱਥੋਂ ਹੁਣ ਸੱਸੀ ਪੁੰਨੋ ਸ਼ੁਰੂ ਹੋਏਗਾ। ਹਰਨਾਮ ਸਿੰਘ ਸ਼ਾਨ, ਲਾਜਵੰਤੀ ਰਾਮਾਕ੍ਰਿਸ਼ਨ, ਪ੍ਰੋਫੈਸਰ ਪ੍ਰੀਤਮ ਸਿੰਘ, ਪਿਆਰਾ ਸਿੰਘ ਪਦਮ, ਡਾਕਟਰ ਦੀਵਾਨ ਰੋਸ਼ਨ ਲਾਲ ਅਹੂਜਾ, ਇਹਨਾਂ ਨੇ ਕੀ ਕੀਤਾ ਸੀ? ਸੱਸੀ ਪੁੰਨੂ ਦਾ ਸ਼ੋਧ ਕਾਰਜ ਜਿਹੜਾ ਹੈਗਾ ਸੀ, ਉਹ ਕੀਤਾ ਸੀ। ਸੱਸੀ ਪੁੰਨੂ ਜਿਹੜੀ ਸੀ, ਅਗਰ ਲਿਖਿਆ ਜਾਵੇ ਤਾਂ ਹਾਫਿਜ਼ ਬਰਖੁਰਦਾਰ, ਹਾਸ਼ਮ ਤੇ ਅਹਿਮਦ ਯਾਰ ਦੀ ਇਹ ਪ੍ਰਮੁੱਖ ਸਾਨੂੰ ਰਚਨਾ ਅਗਰ ਦੇਖਣ ਨੂੰ ਮਿਲਦੀ ਹੈ ਤੇ ਇਹਨਾਂ ਲੇਖਕਾਂ ਦੀ ਹੀ ਦੇਖਣ ਨੂੰ ਮਿਲਦੀ ਹੈ। ਹੁਣ ਹਾਸ਼ਮ ਦੀ ਅਗਰ ਸੱਸੀ ਦੀ ਗੱਲ ਕੀਤੀ ਜਾਏ ਤਾਂ 126 ਬੰਦ ਸਾਨੂੰ ਮਿਲਦੇ ਨੇ। ਦਵਈਆ ਤੇ ਨਾਲ ਦੇ ਨਾਲ ਜਿਹੜਾ ਬੰਦ ਹੈਗਾ ਏ, ਉਹ ਚਾਰ ਤੁਕਾਂ ਵਾਲਾ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ। ਹੁਣ ਸੱਸੀ ਪੁੰਨੂ ਦੇ ਨਾ ਨਾਮ ਜਿਹੜੇ ਹੈਗੇ ਨੇ, ਉਹ ਬਹੁਤ ਸਾਰੇ ਜਿਹੜੇ ਲੇਖਕ ਨੇ, ਉਹਨਾਂ ਨੇ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਇਹਨਾਂ ਨੂੰ ਇੱਕ ਪ੍ਰੋਨਾਊਂਸ ਕੀਤਾ ਹੈ ਜਾਂ ਲਿਖਿਆ ਹੋਇਆ ਹੈ। ਜਿਵੇਂ ਪੰਜਾਬੀ ਦੇ ਵਿੱਚ ਅਸੀਂ ਇਸ ਨੂੰ ਸੱਸੀ ਪੁੰਨੂ ਕਹਿੰਦੇ ਹਾਂ। ਕੱਛੀ ਜਿਹੜੀ ਹੈਗੀ ਆ ਲੈਂਗੁਏਜ, ਉਸ ਦੇ ਵਿੱਚ ਇਹਨੂੰ ਸੂਸੀ ਪੁੰਨੂ ਕਹਿੰਦੇ ਨੇ। ਸਿੰਧੀ ਦੇ ਵਿੱਚ ਇਸ ਨੂੰ ਸਸਵੀ ਪੁੰਨੂ ਕਹਿੰਦੇ ਨੇ। ਸਰ ਗੋਲਡ ਸਮਿਥ ਜਿਹੜੇ ਸੀ, ਉਹਨਾਂ ਨੇ ਨਾਮ ਦਿੱਤਾ ਸੀ ਇਸ ਨੂੰ ਸਸਵੀ ਪੁੰਨੂ, ਤੇ ਕਿਨਕੇਡ ਜਿਹੜੇ ਸੀ, ਉਹਨਾਂ ਨੇ ਇਹਨੂੰ ਪੁੰਨੋ ਤੇ ਸਸਵੀ ਦਾ ਨਾਮ ਦਿੱਤਾ ਸੀ। ਸੋ ਇਹ ਅਲੱਗ-ਅਲੱਗ ਲੇਖਕ ਤੇ ਅਲੱਗ-ਅਲੱਗ ਲੈਂਗੁਏਜ ਦੇ ਵਿੱਚ ਸਾਨੂੰ ਇਹਨਾਂ ਦੇ ਨਾਮ ਦੇਖਣ ਨੂੰ ਮਿਲਦੇ ਨੇ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਡਾਕਟਰ ਸੋਰਲੇ ਜਿਹੜੇ ਸੀ, ਉਹਨਾਂ ਨੇ ਇਸ ਨੂੰ ਸਸੂਈ ਤੇ ਪੁੰਨੂ ਕਿਹਾ ਸੀ। ਨੈਕਸਟ ਹੈਗਾ ਏ, ਇਹ ਜਿਹੜੀ ਹੈਗੀ ਹੈ ਹਿੰਦੀ ਰਚਨਾ ਹੈ, ਪਰ ਕੀ ਹੈਗਾ ਸੀ, ਮੁਸਲਮਾਨਾਂ ਨੇ ਬਾਅਦ ਦੇ ਵਿੱਚ ਸੱਸੀ ਨੂੰ ਮੁਸਲਮਾਨ ਕਰਾਰ ਦਿੱਤਾ ਸੀ। ਹੁਣ ਇਹ ਵੀ ਗੱਲ ਨਾ ਦੇਖਣ ਨੂੰ ਬਹੁਤ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਦੀ ਹੈ। ਕੀ ਹੈਗਾ ਏ, ਕਿ ਸੱਸੀ ਜਿਹੜਾ ਨਾਮ ਸੀ ਨਾ, ਕਈ ਕਹਿੰਦੇ ਇਹ ਹਿੰਦੂ ਸੀ ਤੇ ਬਹੁਤ ਸਾਰੇ ਲੇਖਕਾਂ ਨੇ ਸੱਸੀ ਜਿਹੜੀ ਸੀ ਉਹਨੂੰ ਐਜ਼ ਅ ਹਿੰਦੂ ਕਰਾਰ ਦਿੱਤਾ ਸੀ ਤੇ ਇਹਨੂੰ ਐਜ਼ ਅ ਰਚਨਾ ਵੀ ਉਹਨਾਂ ਨੇ ਉੱਧਰ ਵਾਲੀ ਹੀ ਦੱਸਿਆ ਸੀ। ਬਟ ਬਾਅਦ ਦੇ ਵਿੱਚ ਜਿਵੇਂ ਕਹਿੰਦੇ ਨੇ ਕਿ ਮੁਸਲਮਾਨਾਂ ਦਾ ਟਾਈਮ ਆ ਗਿਆ, ਤਾਂ ਉਹਨਾਂ ਨੇ ਕੀ ਕੀਤਾ ਸੀ, ਬਾਅਦ ਦੇ ਵਿੱਚ ਇਹਨੂੰ ਇੱਕ ਮੁਸਲਮਾਨ ਜਿਹੜਾ ਹੈਗਾ ਸੀ ਨਾਮ ਉਹਨਾਂ ਨੇ ਕਰਾਰ ਦੇ ਦਿੱਤਾ ਸੀ। ਅੱਗੇ ਗਏ, ਹੁਣ ਬਹੁਤ ਸਾਰੇ ਜਿਹੜੇ ਜਗ੍ਹਾ ਸੱਸੀ ਦੇ ਨਾਮ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਬਾਰੇ ਹੁਣ ਦੇਖਾਂਗੇ, ਜਿਸ ਦੇ ਵਿੱਚ ਭੰਬੋਰ, ਭੰਬੋਰ ਜਿਹੜਾ ਹੈ ਸੱਸੀ ਦਾ ਇੱਕ ਸ਼ਹਿਰ ਦੱਸਿਆ ਜਾਂਦਾ ਹੈ ਤੇ ਕਈ ਜਗ੍ਹਾ ਦੇ ਉੱਤੇ ਇਹ ਨਾਮ ਵੀ ਤੁਹਾਨੂੰ ਬਹੁਤ ਸਾਰੇ ਇੱਕ ਡਿਫਰੈਂਟ ਤਰੀਕੇ ਦੇ ਨਾਲ ਲਿਖਿਆ ਮਿਲੇਗਾ। ਤੇ ਭੰਬੋਰ ਜਿਹੜਾ ਹੈਗਾ ਇਹ ਜ਼ਿਆਦਾਤਰ ਲੇਖਕਾਂ ਨੇ ਇਹਨੂੰ ਯੂਜ਼ ਕੀਤਾ ਹੈ। ਇਸ ਤੋਂ ਇਲਾਵਾ ਕੇਚੂ ਜਿਹੜਾ ਹੈਗਾ ਸੀ ਉਹ ਪੁੰਨੂ ਦਾ ਸ਼ਹਿਰ ਸੀ। ਨਾਲ ਦੇ ਨਾਲ ਹੁਣ ਜਿਹੜਾ ਥਲ, ਥਲ ਜਿਹੜਾ ਦੇਖਣ ਨੂੰ ਮਿਲਦਾ ਹੈ ਸੱਸੀ ਦੇ ਬਾਰੇ ਜਿਹੜਾ ਪੜ੍ਹਨ ਨੂੰ ਮਿਲਦਾ ਹੈ ਮਾਰੂਥਲ। ਥਲ ਦਾ ਜਿਹੜਾ ਇੱਕ ਜਗ੍ਹਾ ਦੱਸੀ ਹੈ, ਕਹਿੰਦੇ ਕਈਆਂ ਨੇ ਜਿਹੜਾ ਥਲ ਦੱਸਿਆ ਸੀ ਉਹ ਮੁਜ਼ੱਫਰਗੜ੍ਹ ਜਿਹੜਾ ਸੀ ਉਸਦੇ ਨੇੜੇ ਦਾ ਹੀ ਇੱਕ ਥਲ ਦੱਸਿਆ ਸੀ ਤੇ ਕਈ ਜਿਹੜੇ ਲੇਖਕਾਂ ਸੀ ਉਹਨਾਂ ਨੇ ਬਲੋਚਿਸਤਾਨ ਦਾ ਜਿਹੜਾ ਥਲ ਹੈਗਾ ਸੀ ਇਹ ਦੱਸਿਆ ਸੀ। ਸੋ ਥਲ ਦੇ ਵਿੱਚ ਵੀ ਉਹਨਾਂ ਨੂੰ ਇੱਕ ਦੇਖਣ ਨੂੰ ਮਿਲਦਾ, ਕੋਈ ਕਿਤੇ ਥਲ ਦਾ ਨਾਮ ਦੇ ਰਿਹਾ, ਕੋਈ ਕੋਈ ਥਲ ਦਾ ਨਾਮ ਦੇ ਰਿਹਾ। ਧੌਲਰ ਜਿਹੜਾ ਇੱਕ ਸਾਨੂੰ ਮਿਲਦਾ ਹੈ, ਸੱਸੀ ਦਾ ਧੌਲਰ। ਹੁਣ ਦੇਖੋ, ਇਹ ਜਿਹੜੀ ਇੱਕ ਇਮਾਰਤ ਸੀ ਜੋ ਕਿ ਸੱਸੀ ਦੇ ਨਾਲ ਰਿਲੇਟਡ ਸੀ ਤੇ ਜਿਵੇਂ ਕਹਿੰਦੇ ਨਾ ਕਿ ਚਾਰ ਸਾਈਡਾਂ ਦੇ ਉੱਤੇ ਚਾਰ ਖੰਭੇ ਹੈਗੇ ਸੀ, ਆਲੇ ਦੁਆਲੇ ਹਵਾ ਜਿਹੜੀ ਆਉਂਦੀ ਸੀ ਤੇ ਉਹ ਇੱਕ ਇਮਾਰਤ ਬਣੀ ਹੋਈ ਸੀ। ਤੇ ਕਹਿੰਦੇ ਕਿ ਇਹ ਸੋਹਾ ਤੇ ਸਿੰਧ ਤੋਂ 12 ਮੀਲ ਦੂਰ ਦੇ ਉੱਤੇ ਸਾਨੂੰ ਇਹ ਜਿਹੜਾ ਦੇਖਣ ਨੂੰ ਮਿਲਦਾ ਹੈ ਤੇ ਕਈ ਲੋਕਾਂ ਨੇ ਇਹਨੂੰ ਦੇਖਿਆ ਵੀ ਹੈ, ਕਈ ਮੰਨਦੇ ਵੀ ਹੈ, ਬਟ ਕਈ ਕਹਿੰਦੇ ਕਿ ਇਹ ਸੱਸੀ ਦੀ ਇਮਾਰਤ ਨਹੀਂ ਹੈਗੀ। ਬਟ ਇਹਦਾ ਨਾਮ ਇੱਥੇ ਮੈਂਸ਼ਨ ਕੀਤਾ ਹੋਇਆ ਸੀ, ਤਾਂ ਮੈਂ ਇਹਨੂੰ ਇੱਥੇ ਜਗ੍ਹਾ ਦਾ ਬਾਰੇ ਦੱਸਿਆ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ। ਨੈਕਸਟ ਆ ਜਾਂਦਾ ਹੈਗਾ ਵਾ ਸੱਸੀ ਦਾ ਬਾਗ। ਸੋ ਸੱਸੀ ਦਾ ਬਾਗ ਵੀ ਬੜਾ ਫੇਮਸ ਹੈ। ਬਹੁਤ ਸਾਰੇ ਜਿਹੜੇ ਲੇਖਕ ਸੀ ਉਹਨਾਂ ਦਾ ਕਹਿਣਾ ਸੀ ਕਿ ਇਹ ਜਿਹੜਾ ਬਾਗ ਸੀ ਨਾ, ਉਸਦੇ ਜਿਹੜੇ ਪਿਓ ਸੀ ਉਹ ਬਾਦਸ਼ਾਹ ਸੀ, ਉਹਨਾਂ ਨੇ ਲਗਵਾਇਆ ਸੀ। ਤੇ ਬਾਦਸ਼ਾਹ ਇੱਕ ਜਿਹੜੇ ਇਹਨਾਂ ਦੇ ਬਾਰੇ ਵੀ ਇਹ ਆਉਂਦਾ ਹੈ ਕਿ ਉਹਨਾਂ ਨੇ ਕੀ ਹੈਗਾ ਸੀ, ਸੱਸੀ ਨੂੰ ਇੱਕ ਸੰਦੂਕ 'ਚ ਬੰਦ ਕਰਕੇ ਰੋੜ੍ਹ ਦਿੱਤਾ ਸੀ ਤੇ ਕਈਆਂ ਨੇ ਕਿਹਾ ਸੀ ਕਿ ਉਹਨਾਂ ਨੇ ਮਾਰਨ ਦਾ ਹੁਕਮ ਦੇ ਦਿੱਤਾ ਸੀ ਤੇ ਜਿਹੜੀ ਉਹਨਾਂ ਦੀ ਜਿਹੜੀ ਦਾਈ ਸੀ ਸੱਸੀ ਦੇ, ਉਹਨਾਂ ਨੇ ਸੱਸੀ ਨੂੰ ਪਤਾ ਕੀ ਕੀਤਾ, ਉਹਨਾਂ ਨੇ ਇੱਕ ਸੰਦੂਕ 'ਚ ਬੰਦ ਕਰਕੇ ਉਹਨੂੰ ਰੋੜ੍ਹ ਦਿੱਤਾ ਸੀ। ਬਾਅਦ 'ਚੋਂ ਕਿਸੇ ਨੇ ਪਾਲਿਆ ਸੀ ਤੇ ਉਸ ਦਾ ਬਾਅਦ ਦੇ ਵਿੱਚ ਉਹਨਾਂ ਦੇ ਜਿਹੜੇ ਫਾਦਰ ਸੀ ਉਹਨਾਂ ਦੇ ਨਾਮ ਉਹਨਾਂ ਦਾ ਮਿਲਾਨ ਹੋਇਆ ਸੀ ਇੱਕ ਤਰੀਕੇ ਨਾਲ। ਸੋ ਕਈਆਂ ਨੇ ਕਿਹਾ ਸੀ ਕਿ ਇਹ ਸੱਸੀ ਦੇ ਬਾਗ, ਜਿਹੜਾ ਬਾਗ ਸੀ, ਉਹਨਾਂ ਦੇ ਜਿਹੜੇ ਬਾਦਸ਼ਾਹ ਪਿਓ ਨੇ ਲਗਵਾਇਆ ਸੀ। ਕਈਆਂ ਦਾ ਇਹ ਵਿਚਾਰ ਸੀ ਕਿ ਇਹ ਜਿਹੜਾ ਬਾਗ ਸੀ ਇੱਕ ਜਿਹੜਾ ਉੱਥੋਂ ਦਾ ਇੱਕ ਕੇਅਰ ਟੇਕਰ ਜਿਹਨੂੰ ਕਹਿ ਦਿੰਦੇ ਆ ਨਾ ਕਿ ਜਿਹੜਾ ਰੱਖਿਆ ਕਰਨ ਵਾਲਾ ਇੱਕ ਧੋਬੀ ਸੀ, ਉਹਨੇ ਜਿਹੜਾ ਹੈਗਾ ਸੀ ਬਾਗ ਲਗਾਇਆ ਸੀ। ਇਸ ਤੋਂ ਇਲਾਵਾ ਜਿਹੜਾ ਹੈਗਾ ਸੀ ਸੱਸੀ ਦੀ ਕਬਰ, ਸੱਸੀ ਦੀ ਕਬਰ ਜਿਹੜੀ ਹੈ ਉਹ ਬਲੋਚਿਸਤਾਨ ਦੇ ਇੱਕ ਹੱਦ 'ਤੇ ਹੈ। ਇੱਥੇ ਮੇਲਾ ਵੀ ਕਹਿੰਦੇ ਲੱਗਦਾ ਹੈ ਸੱਸੀ ਦੀ ਕਬਰ ਦੇ ਉੱਤੇ।
ਨੈਕਸਟ ਸਾਨੂੰ ਕਿੱਸਾ ਮਿਲਦਾ ਹੈ ਪੂਰਨ ਭਗਤ। ਕਾਦਰ ਯਾਰ ਜਿਹੜਾ ਹੈਗਾ ਸੀ, ਉਹਨਾਂ ਨੇ 140 ਬੈਂਤਾਂ ਤੇ 16 ਦਿਨਾਂ ਦੇ ਵਿੱਚ ਇਹ ਜਿਹੜਾ ਹੈਗਾ ਸੀ ਕਿੱਸਾ ਉਹ ਲਿਖਿਆ ਸੀ। ਤੇ ਬਾਕੀ ਤੁਹਾਨੂੰ ਪੂਰਨ ਭਗਤ ਦੇ ਬਾਰੇ ਤਾਂ ਸਭ ਕੁਝ ਪਤਾ ਹੀ ਹੈ, ਕੀ ਹੈ ਕੀ ਨਹੀਂ। ਅੱਗੇ ਸਾਨੂੰ ਰਚਨਾ ਮਿਲਦੀ ਹੈਗੀ ਆ ਮਿਰਜ਼ਾ ਸਾਹਿਬਾਂ। ਲੇਖਕ ਜਿਹੜੇ ਹੈਗੇ ਸੀ ਇਸ ਦੇ ਪੀਲੂ, ਜੋ ਕਿ 17ਵੀਂ ਸਦੀ ਦੇ ਸੀ। ਸੱਦਾਂ ਦੇ ਵਿੱਚ ਉਹਨਾਂ ਨੇ ਕੀ ਹੈਗਾ ਸੀ, ਇਹ ਜਿਹੜਾ ਸਾਨੂੰ ਕਿੱਸਾ ਲਿਖਿਆ ਉਹਨਾਂ ਦਾ ਮਿਲਦਾ ਹੈ। ਯਥਾਰਥਵਾਦੀ ਉਹਨਾਂ ਦੀ ਰੰਗਤ ਵਾਲਾ ਇਹ ਕਿੱਸਾ ਸੀ। ਤੇ ਬਾਅਦ ਦੇ ਵਿੱਚ ਹੋਰ ਲੇਖਕ ਜਿਹੜੇ ਹੈਗੇ ਸੀ ਮਿਲਦੇ, ਉਹ ਹੈਗੇ ਸੀ ਹਾਫਿਜ਼ ਬਰਖੁਰਦਾਰ। ਅੱਗੇ ਹੈਗਾ ਹੈ ਅਹਿਮਦ ਯਾਰ ਤੇ ਨਾਲ ਦੇ ਨਾਲ ਜਿਹੜੇ ਮੀਆਂ ਮੁਹੰਮਦ ਬਖਸ਼ ਨੇ ਹਾਫਿਜ਼ ਬਰਖੁਰਦਾਰ ਦੀ ਤਾਰੀਫ ਕੀਤੀ ਸੀ। ਉਹਨਾਂ ਨੇ ਜਿਹੜੇ ਹਾਫਿਜ਼ ਬਰਖੁਰਦਾਰ ਸੀ, ਉਹਨਾਂ ਨੇ ਜਿਹੜਾ ਕਿੱਸਾ ਲਿਖਿਆ ਸੀ, ਸੋ ਉਹਨਾਂ ਦੀ ਇਹ ਕਿੱਸਾ ਦੇਖ ਕੇ ਉਹਨਾਂ ਦਾ ਤੇ ਜਿਹੜੇ ਅਹਿਮਦ ਯਾਰ ਤੇ ਮੀਆਂ ਮੁਹੰਮਦ ਬਖਸ਼ ਨੇ ਉਹਨਾਂ ਦੀ ਤਾਰੀਫ ਜਿਹੜੀ ਸੀ ਆਪਣੇ ਕਿੱਸਿਆਂ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਕੀਤੀ ਸੀ। ਹਾਫਿਜ਼ ਜਿਹੜੇ ਸੀ, ਉਹਨਾਂ ਨੇ ਸੱਦਾਂ ਦੇ ਵਿੱਚ ਪੀਲੂ ਵਾਂਗ ਹੀ ਉਹਨਾਂ ਨੇ ਕਿੱਸਾ ਲਿਖਿਆ ਸੀ। ਨਾਲ ਦੇ ਨਾਲ ਉਹਨਾਂ ਨੇ ਮੰਗਲਾਚਰਨ ਦਿੱਤਾ ਸੀ। ਇਸ਼ਕ ਦੀ ਪ੍ਰਕਿਰਤੀ, ਸਾਹਿਬਾਂ ਦਾ ਅੰਤ, ਪੰਛੀਆਂ ਦਾ ਰੁਦਨ, ਸਾਹਿਬਾਂ ਦੀ ਰੂਹ ਦਾ ਪੀਲੂ ਕੋਲ ਜਾਣਾ, ਪੀਲੂ ਦੀ ਤਾਰੀਫ ਆਦਿ ਦਾ ਵੀ ਜ਼ਿਕਰ ਆਪਣੇ ਕਿੱਸਿਆਂ ਦੇ ਵਿੱਚ ਕੀਤਾ ਸੀ। ਹਾਫਿਜ਼ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ ਸਾਨੂੰ ਹੋਰ ਲੇਖਕ ਮਿਲਦੇ ਨੇ, ਉਹ ਹੈਗੇ ਨੇ ਰਾਂਝਾ ਬਰਖੁਰਦਾਰ। ਹਾਂ, ਨਾਮ ਥੋੜ੍ਹਾ ਸਿਮਿਲਰ ਲੱਗਦਾ ਹੈਗਾ ਵਾ। ਉਹਨਾਂ ਦਾ ਨਾਮ ਸੀ ਰਾਂਝਾ ਬਰਖੁਰਦਾਰ, ਜੋ ਕਿ 100 ਸਾਲ ਬਾਅਦ ਹੋਏ ਸੀ ਹਾਫਿਜ਼ ਬਰਖੁਰਦਾਰ ਤੋਂ, ਠੀਕ ਹੈ। ਸੋ ਉਹਨਾਂ ਨੇ ਕੀ ਹੈਗਾ ਸੀ, ਇਹ ਕਿੱਸਾ ਲਿਖਿਆ ਸੀ ਤੇ ਜੋ ਕਿੱਸੇ ਹਾਫਿਜ਼ ਨੇ ਲਿਖੇ ਸੀ, ਉਹ ਵੀ ਰਾਂਝੇ ਨੇ ਲਿਖੇ ਸੀ, ਰਾਂਝਾ ਬਰਖੁਰਦਾਰ। ਤਾਂ ਸਾਨੂੰ ਬੜਾ ਇੱਕ ਭੁਲੇਖਾ ਪੈਂਦਾ ਹੈ ਦੋਨਾਂ ਦੀਆਂ ਰਚਨਾਵਾਂ ਦੇ ਵਿੱਚ ਵੀ। ਤੇ ਕਹਿੰਦੇ ਕਿ ਜਿਵੇਂ ਉਹਨਾਂ ਨੇ ਕਿੱਸਾ ਲਿਖਿਆ ਸੀ, ਉਹ ਤਰੀਕੇ ਨਾਲ ਹੀ ਉਹਨਾਂ ਨੇ ਜਿਹੜਾ ਹੈਗਾ ਸੀ ਇੱਕ ਰੰਗਤ ਆਪਣੇ ਕਿੱਸੇ ਨੂੰ ਹੀ ਦਿੱਤੀ ਸੀ। ਤਾਂ ਕਰਕੇ ਸਾਨੂੰ ਇੱਥੇ ਵੀ ਇਸ ਚੀਜ਼ ਦਾ ਭੁਲੇਖਾ ਪੈ ਜਾਂਦਾ ਹੈ। ਅੱਗੇ ਹੈਗਾ ਏ ਸਾਡੇ ਕੋਲ ਮੀਆਂ ਮੁਹੰਮਦ ਬਖਸ਼ ਜਿਹੜੇ ਸੀ, ਉਹਨਾਂ ਨੇ 1288 ਹਿਜਰੀ, ਯਾਨੀ ਕਿ 1871 ਤੇ 72 ਦੇ ਵਿੱਚ ਬੈਂਤਾਂ ਦੇ ਵਿੱਚ ਕਰੁਣਾ ਰਸ ਦੇ ਵਿੱਚ ਇਹ ਜਿਹੜਾ ਕਿੱਸਾ ਸੀ, ਇਹ ਲਿਖਿਆ ਸੀ। ਨਾਲ ਦੇ ਨਾਲ ਮੁਹੰਮਦ ਬੂਟਾ ਗੁਜਰਾਤੀ ਸੀ, ਜਿਨ੍ਹਾਂ ਨੇ 2600 ਪੰਕਤੀਆਂ ਦੇ ਵਿੱਚ ਬੈਂਤ ਛੰਦ ਦੇ ਵਿੱਚ ਤੇ 1315 ਹਿਜਰੀ, ਯਾਨੀ ਕਿ ਸਮਾਂ ਸੀ 1872 ਤੇ 98, ਸੌਰੀ, 97 ਤੇ 98 ਦਾ, ਇਸ ਦੇ ਵਿੱਚ ਇਹ ਜਿਹੜਾ ਕਿੱਸਾ ਲਿਖਿਆ ਸੀ। ਇਸ ਤੋਂ ਅਗਲੇ ਲੇਖਕ ਜਿਹੜੇ ਸੀ ਸਾਨੂੰ ਮਿਲਦੇ ਨੇ, ਉਹ ਮੁਹੰਮਦ ਦੀਨ ਕਾਦਰੀ ਸੀ, ਜਿਨ੍ਹਾਂ ਨੇ 1290 ਹਿਜਰੀ, ਯਾਨੀ ਕਿ 1872 ਦੇ ਵਿੱਚ ਇਹ ਕਿੱਸਾ ਲਿਖਿਆ ਸੀ। ਕਿਹਦੇ ਵਿੱਚ? ਬੈਂਤ ਛੰਦ ਦੇ ਵਿੱਚ। ਇਸ ਤੋਂ ਅਗਲੇ ਲੇਖਕ ਜਿਹੜੇ ਮਿਲਦੇ ਨੇ, ਉਹ ਸਾਨੂੰ ਮਿਲਦੇ ਨੇ ਸ਼ੇਰ ਮੁਹੰਮਦ, ਜਿਨ੍ਹਾਂ ਨੇ 1908 ਦੇ ਵਿੱਚ ਇਹ ਕਿੱਸਾ ਲਿਖਿਆ ਸੀ। ਇਸ ਤੋਂ ਅਗਲੇ ਲੇਖਕ ਨੇ ਭਗਵਾਨ ਸਿੰਘ, ਜਿਨ੍ਹਾਂ ਦਾ ਸਮਾਂ ਸੀ 1842 ਤੋਂ ਲੈ ਕੇ 1902 ਦਾ, ਜਿਸ ਦੇ ਵਿੱਚ ਉਹਨਾਂ ਨੇ ਸੱਦਾਂ ਦੇ ਵਿੱਚ ਇਹ ਕਿੱਸਾ ਲਿਖਿਆ ਸੀ। ਇਹ ਯਾਦ ਰੱਖਿਓ, ਜਿਹਦੇ ਵਿੱਚ ਟਾਈਮ ਜਿਹੜਾ ਜ਼ਿਆਦਾ ਹੈਗਾ ਏ, ਉਹ ਉਸ ਲੇਖਕ ਦਾ ਟਾਈਮ ਦੱਸਿਆ ਹੋਇਆ ਏ ਤੇ ਇਹ ਜਿਹੜਾ ਕਿੱਸੇ ਦਾ ਟਾਈਮ ਦੱਸਿਆ ਹੋਇਆ ਵਾ, ਪਤਾ ਲੱਗਦਾ ਪਿਆ ਨਾ?
ਮਲਵਈ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਸੀ ਲਿਖਿਆ ਸੀ। ਤੇ ਨਾਲ ਦੇ ਨਾਲ ਉਸ ਤੋਂ ਅਗਲੇ ਸਾਨੂੰ ਲੇਖਕ ਮਿਲਦੇ ਨੇ ਚਾਂਦੀ ਸਿਆਲਕੋਟੀ, ਤੇ ਜਿਨ੍ਹਾਂ ਨੇ ਸੀਰਫੀ ਦੇ ਵਿੱਚ ਇਹ ਜਿਹੜਾ ਕਿੱਸਾ ਲਿਖਿਆ ਸੀ। ਤੇ ਉਸ ਤੋਂ ਲਾਸਟ ਦੇ ਬਾਅਦ ਸਾਨੂੰ ਜਿਹੜੇ ਲੇਖਕ ਮਿਲਦੇ ਨੇ, ਉਹ ਮਿਲਦੇ ਨੇ ਛੱਜੂ, ਤੇ ਜਿਨ੍ਹਾਂ ਨੇ ਬੋਲੀਆਂ ਦੇ ਵਿੱਚ ਜਿਹੜਾ ਹੈਗਾ ਸੀ ਇਹ ਵਾਲਾ ਕਿੱਸਾ ਲਿਖਿਆ ਸੀ। ਸੋ ਇਹ ਜਿਹੜੇ ਸਾਰੇ ਲੇਖਕ ਜਿਹੜੇ ਸੀ ਸਾਨੂੰ ਅੱਗੇ ਤੋਂ ਅੱਗੇ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਨੇ ਇਹ ਜਿਹੜਾ ਕਿੱਸਾ ਲਿਖਿਆ ਸੀ। ਅੱਗੇ ਦੇਖੋ, ਨੈਕਸਟ ਸਾਨੂੰ ਮਿਲਦੇ ਹੈਗੇ ਨੇ ਯੂਸੁਫ ਜ਼ੁਲੈਖਾ ਜਿਹੜੇ ਹੈਗੇ ਸੀ, ਉਸ ਦਾ ਜਿਹੜਾ ਕਿੱਸਾ ਸੀ, ਉਸ ਨੂੰ ਕੁਰਾਨ ਦੇ ਵਿੱਚ ਜਿਹੜਾ ਨਾਮ ਦਿੱਤਾ ਗਿਆ ਸੀ, ਉਹ ਹੈਗਾ ਸੀ ਅਹਿਸਨੁਲ ਕਸਸ, ਠੀਕ ਹੈ, ਇਹ ਕਿਹਾ ਜਾਂਦਾ ਹੈ। ਅਰਥ ਇਸ ਦਾ ਕੀ ਆਉਂਦਾ ਹੈਗਾ ਵਾ ਇਹ ਵਰਡ ਦਾ, ਕਿ ਕਿੱਸਿਆਂ ਦੇ ਵਿੱਚੋਂ ਸ਼੍ਰੋਮਣੀ, ਅਰਥਾਤ ਸਭ ਤੋਂ ਸੁੰਦਰ ਕਥਾ, ਉਸ ਨੂੰ ਇਹ ਨਾਮ ਦਿੱਤਾ ਜਾਂਦਾ ਹੈ। ਤੇ ਤੋਰੇਤ ਤੇ ਬਾਈਬਲ ਜਿਹੜੇ ਆ, ਇਹ ਦੋ ਕਿਤਾਬਾਂ ਹੈ, ਉਸ ਦੇ ਵਿੱਚ ਵੀ ਇਸ ਦਾ ਜ਼ਿਕਰ ਸਾਨੂੰ ਦੇਖਣ ਨੂੰ ਮਿਲਦਾ ਹੈ ਇਸ ਕਿੱਸੇ ਦਾ, ਠੀਕ ਹੈ। ਤੇ ਕਿਉਂ ਦੇਖਣ ਨੂੰ ਮਿਲਦਾ ਹੈ? ਕਿਉਂਕਿ ਇਹ ਉੱਧਰ ਦੀ ਸਾਈਡ ਦਾ ਕਿੱਸਾ ਹੈਗਾ। ਸੋ ਓਬਵੀਅਸਲੀ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਇਸ ਦਾ ਜ਼ਿਕਰ ਜ਼ਰੂਰ ਆਏਗਾ ਤੇ ਹੈ ਵੀ ਬਹੁਤ ਸੋਹਣੀ ਰਚਨਾ। ਲੇਖਕ ਹੁਣ ਇਸ ਦੇ ਕਿਹੜੇ ਕਿਹੜੇ ਸਾਨੂੰ ਮਿਲਦੇ ਨੇ? ਉਹ ਹੈਗੇ ਨੇ ਮੌਲਵੀ ਗੁਲਾਮ ਰਸੂਲ, ਹਾਫਿਜ਼ ਬਰਖੁਰਦਾਰ, ਗੁਲਾਮ ਰਸੂਲ। ਸੋ ਇਹ ਜਿਹੜਾ ਹੈਗਾ ਸੀ ਅੱਜ ਇੰਨਾ ਹੀ ਇਸ ਦੇ ਬਾਰੇ ਮੈਂ ਲਿਖਿਆ, ਇਹ ਟੌਪਿਕ ਹੈ ਤੇ ਥੋੜ੍ਹਾ ਟਾਈਮ ਨਹੀਂ ਮਿਲਦਾ ਪਿਆ, ਤਾਂ ਕਰਕੇ ਵੀਡੀਓਜ਼ ਨਹੀਂ ਬਣਦੀਆਂ ਪਈਆਂ। ਤੇ ਇਸ ਤੋਂ ਅੱਗੇ ਵੀ ਹੁਣ ਮੈਂ ਤੁਹਾਨੂੰ ਲਿਖਾਂਗੀ ਤੇ ਇਸ ਦੇ ਵਿੱਚ ਹੋਰ ਅੱਗੇ ਜਿਹੜੇ ਸਾਡੇ ਕੋਲ ਰਹਿ ਗਏ ਨੇ ਇੰਪੋਰਟੈਂਟ ਚੀਜ਼ਾਂ, ਉਹ ਨੈਕਸਟ ਵੀਡੀਓ ਦੇ ਵਿੱਚ ਹੁਣ ਦੱਸ ਦਾਂਗੀ। ਤੇ ਲਾਈਕ ਜ਼ਰੂਰ ਕਰਿਓ ਜੇ ਵੀਡੀਓ ਅੱਛੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ। Thank you.